ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰੂੰਗੇ ਇਤਿਹਾਸ ਕੀ ਇੱਕ ਬੜੀ ਅਨੋਖੀ ਸ਼ਹੀਦੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਦੀ। ਵੈਸੇ ਤਾਂ ਆਪਣਾ ਪੰਜਾਬ ਪੂਰਾ ਹੀ, ਪੂਰਾ ਹੀ ਪੰਜਾਬ ਕਾ ਜਿਹੜਾ ਇਤਿਹਾਸ ਹੈ, ਇਹ ਯੋਧਿਆਂ ਗੈਲ ਭਰਿਆ ਪਿਆ ਤੇ ਹਰੇਕ ਯੋਧੇ ਕੀ ਵੱਖਰੀ ਕਹਾਣੀ ਹੈ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੱਥੇ ਮਰਜ਼ੀ ਦੇਖ ਲਓ, ਇਹ ਯੋਧੇ ਬਾਈ ਆਂਦੇ ਰਹੇ ਹੈ ਤੇ ਆਂਦੇ ਰਹਿਣੇ ਹੈ। ਪਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਹਨਾਂ ਕੀ ਸ਼ਹੀਦੀ, ਇਹ ਜੰਗ ਦੇ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਜੰਗਾਂ ਅਜਿਹੀਆਂ ਹੋਈਆਂ ਜਿਸਕੇ ਵਿੱਚ ਬਿਨਾਂ ਸ਼ਸਤਰਾਂ ਤੋਂ ਵੀ ਜਿੱਤ ਹੋਈ ਹੈ, ਬਿਨਾਂ ਨੇਜੇ ਬਾਲਿਆਂ ਤੋਂ ਜਿੱਤ ਹੋਈ ਹੈ। ਤੇ ਅਜਿਹੀ ਲੜਾਈ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਹੈ। ਇੱਕ ਪਾਸੇ ਤਾਂ ਦੇਖੋ ਉਸ ਟਾਈਮ ਦਾ ਰਾਜਾ, ਠੀਕ ਆ, ਉਸਦਾ ਵਜ਼ੀਰ ਹੈ। Sharhind ਨੂੰ ਉਸ ਟਾਈਮ ਕੇ ਵਿੱਚ ਤੁਸੀਂ ਇਹ ਦੇਖੋ ਵੀ ਸਾਹਿਬਜ਼ਾਦਿਆਂ ਦਾ ਦਲੇਰੀ ਚੈੱਕ ਕਰੋ ਤੁਸੀਂ, ਸਾਹਿਬਜ਼ਾਦੇ ਕੀ ਕਿੰਨੀ ਜ਼ਿਆਦਾ ਦਲੇਰੀ ਹੋਊਗੀ। Sarhind ਨੂੰ ਉਸ ਟਾਈਮ ਕਾ ਪੰਜਾਬ ਕਾ ਦਿਲ ਸਮਝਿਆ ਜਾਇਆ ਕਰੇ ਤਾ, ਮੁਸਲਮਾਨਾਂ ਕਾ ਗੜ੍ਹ ਤਾ ਉਹ। ਉਸਨੂੰ Sharhind ਨੂੰ ਮੁਸਲਮਾਨ ਪੰਜਾਬ ਕਾ ਦਿਲ ਸਮਝੇ ਕरें ਤੇ ਵੀ ਜੇ ਕਿਸੇ ਬੰਦੇ ਨੂੰ ਨੌਕਰੀ ਮਿਲੇ ਤੀ ਪੰਜਾਬ ਕੇ ਵਿੱਚ ਕੰਮ ਕਰਨੇ ਨੂੰ, ਤਾਂ ਉਹ Sharhind ਕੇ ਵਿੱਚ ਨੌਕਰੀ ਕਰਨਾ ਪਸੰਦ ਕਰੇ ਕरें ਤੇ ਵੀ ਜੇ Sharhind, Suba Sharhind ਕੇ ਵਿੱਚ ਨੌਕਰੀ ਮਿਲੇ ਉੱਥੇ ਤਾਂ ਮਾਨੂੰ ਵਧੀਆ ਏ। ਮਤਲਬ ਕਲੇਜਾ ਸਮਝਿਆ ਜਾਇਆ ਕਰੇ ਤਾ ਉਹ ਮੁਸਲਮਾਨਾਂ ਕਾ ਗੜ੍ਹ ਤਾ ਉਹ। ਤੇ ਤੁਸੀਂ ਇਹ ਗੱਲ ਨੋਟ ਕਰੋ ਵੀ ਜਿਹਨੂੰ ਉਹ ਕਲੇਜਾ ਸਮਝ ਰਹੇ ਆ, ਦਿਲ ਸਮਝ ਰਹੇ ਆ, ਵੀ ਕਿੰਨਾ ਤਕੜਾ ਉੱਥੇ ਕਾ ਮਾਹੌਲ ਹੋਊਗਾ, ਹੈ ਨਾ। ਤੇ ਸਾਹਿਬਜ਼ਾਦੇ ਉਸ ਇੰਨੇ ਤਕੜੇ ਮਾਹੌਲ ਕੇ ਵਿੱਚ ਜਾ ਕੇ ਜੈਕਾਰੇ ਛੱਡ ਰਹੇ। ਪਹਿਲਾਂ ਤਾਂ ਉਹਨਾਂ ਦੀ ਮਾਨਸਿਕਤਾ ਚੈੱਕ ਕਰੋ ਮੁਸਲਮਾਨਾਂ ਕੀ, ਵੀ ਉਹ ਛੋਟੀ ਛੋਟੀ ਉਮਰ ਕੇ ਬੱਚੇ ਹਨ, ਉਹਨਾਂ ਨੂੰ ਦੇਖੋ, ਉਹਨਾਂ ਕਾ ਭੈ ਦੇਖੋ ਕਿੰਨਾ ਬੱਚਿਆਂ ਕਾ, ਉਹਨਾਂ ਨੂੰ ਹੱਥਕੜੀਆਂ ਲਾ ਕੇ ਲੈ ਰਹੇ, ਵੀ ਉਹ ਹੱਥਕੜੀਆਂ ਜੋਗੇ ਹੈਗੇ ਤੇ। ਤੁਸੀਂ ਉਹਨਾਂ ਦਾ ਭੈ ਚੈੱਕ ਕਰੋ। ਭੈ ਕੀ ਕਾ ਤਾ? ਵੀ ਇਹ ਪੁੱਤ ਕਿਸਕੇ ਹੈ? ਗੁਰੂ ਗੋਬਿੰਦ ਸਿੰਘ ਕੇ, ਹੈ ਨਾ। ਸੋ ਇਹ ਉਹ ਯੋਧੇ ਹੋਏ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਨੇ ਮਤਲਬ ਮੁਸਲਮਾਨਾਂ ਦੇ ਗੜ੍ਹ ਦੇ ਵਿੱਚ ਜਾ ਕੇ ਵੀ ਉਸ ਟਾਈਮ ਕੇ ਵਿੱਚ ਜੈਕਾਰੇ ਛੱਡੇ। ਠੀਕ ਹੈ, ਜਦ ਉਹਨਾਂ ਨੇ ਉਹਦੀ ਕਚਹਿਰੀ ਮਾ ਜੈਕਾਰੇ ਛੱਡੇ ਤਾਂ ਉਹ ਸਾਰਿਆਂ ਕੇ ਦਿਲ ਡੋਲ ਗਏ। ਤੁਸੀਂ ਇਸ ਬਾਤ ਨੂੰ ਇੱਕ ਵਾਰੀ ਆਪਣੇ ਮਨ ਦੇ ਉੱਪਰ ਪਾ ਕੇ ਦੇਖਿਓ ਵੀ ਆਪਾਂ ਤਾਂ ਯਾਰ ਜੇ ਕਿਸੇ ਕੇ ਘਰਾਂ ਚਲੇ ਜਾਏ, ਆਪਾਂ ਉਸੀ ਟਾਈਮ ਚਾਪਲੂਸੀ ਲੱਗ ਜਾਂਗੇ ਕਰਨ, ਤੇਰੇ ਮੂੰਹ ਪਾ ਤੇਰਾ, ਦੂਏ ਕੇ ਮੂੰਹ ਪਾ ਊਕਾ। ਆਪਾਂ ਤਾਂ 1 ਮਿੰਟ ਕੇ ਵਿੱਚ ਬਦਲ ਜਾਂ। ਤੇ ਉਹ ਦੇਖੋ ਐਡੇ ਭਰੇ ਦੀਵਾਨ ਕੇ ਵਿੱਚ ਨਹੀਂ ਡੋਲੇ ਹੈਗੇ। ਤੇ ਦੂਸਰੀ ਗੱਲ ਮੇਨ, ਇੱਕ ਪਾਸੇ ਤਾਂ ਸਰਕਾਰ ਹੈ, ਪੂਰਾ ਲੌ ਲਸ਼ਕਰ ਹੈ, ਤੇ ਇੱਕ ਪਾਸੇ ਸਿਰਫ ਵਿਚਾਰ ਹੈ। ਉਹ ਕਹਿੰਦੇ ਵੀ ਮਾਰ ਦੇ, ਜੋ ਕਰਨਾ ਕਰ ਦੇ, ਨਾ ਧਰਮ ਛੱਡ ਹੋਊਗਾ ਤੇ ਨਾ ਸਿੱਖੀ ਛੱਡ ਹੋਊਗੀ। ਤੁਸੀਂ ਸੋਚ ਕੇ ਦੇਖੋ, ਜੇ ਉਸ ਦਿਨ ਉਹ ਬੱਚੇ ਡੋਲ ਜਾਂਦੇ, ਅੱਜ ਪੰਜਾਬ ਦਾ ਇਤਿਹਾਸ ਕਿਆ ਹੁੰਦਾ? ਅੱਜ ਪੰਜਾਬ ਦਾ ਇਤਿਹਾਸ ਨਾ ਹੁੰਦਾ, ਅੱਜ ਗੁਰੂ ਗੋਬਿੰਦ ਸਿੰਘ ਕੀ ਸਿੱਖੀ ਨਾ ਹੁੰਦੀ। ਸਭ ਤੋਂ ਮੇਨ ਗੱਲ ਦੇਖੋ, ਛੋਟੇ ਛੋਟੇ ਬੱਚਿਆਂ ਨੇ ਪੰਜਾਬ ਕਾ, ਸਿੱਖਾਂ ਕਾ ਇਤਿਹਾਸ ਬਚਾ ਲਿਆ। ਅੱਜ ਜਿਹੜੇ ਥਮੇ ਬੈਂਪਰਾਂ ਕੇ, ਟਰੈਕਟਰਾਂ ਕੇ ਬੈਂਪਰਾਂ ਕੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਜਾਹਾਂਗੇ, ਅੱਜ ਥਮੇ ਜਾ ਨਹੀਂ ਸਕੇ ਤੇ ਜੇ ਉਹ ਸਾਹਿਬਜ਼ਾਦੇ ਡੋਲ ਜਾਂਦੇ। ਧੰਨ ਸਮਝੋ ਉਹਨਾਂ ਕੇ ਜਿਗਰੇ ਤੇ ਉਹਨਾਂ ਕੀ ਸੋਚ ਕਿੱਥੇ ਪਈ ਤੀ ਇੰਨੀ ਇੰਨੀ ਉਮਰਾਂ ਕੇ ਨਿਆਣਿਆਂ ਕੀ, ਜਿਸ ਉਮਰ ਕੇ ਵਿੱਚ ਆਪਣੇ ਨਿਆਣੇ ਕਹਾਂਗੇ ਵੀ ਡੈਡੀ ਮੈਨੂੰ ਮੌਲ ਮਾ ਲੈ ਜਾ, ਮੈਨੂੰ ਬਰਗਰ ਖਿਲਾ ਦੇ, ਉਸ ਉਮਰ ਕੇ ਵਿੱਚ ਉਹ ਬੱਚਿਆਂ ਨੇ ਜੈਕਾਰੇ ਛੱਡੇ। ਉਸ ਉਮਰ ਕੇ ਵਿੱਚ ਉਹ ਕਹਿ ਰਹੇ ਹੈ ਵੀ ਮੈਨੂੰ ਲੋੜ ਨਹੀਂ ਤੇਰੀ ਕਿਸੇ ਚੀਜ਼ ਕੀ। ਤੇ ਤੀਸਰੀ ਸਭ ਤੋਂ ਵੱਡੀ ਗੱਲ, ਜਦੋਂ ਉਹਨਾਂ ਨੂੰ ਨੀਹਾਂ ਮਾ ਚਿਣਨੇ ਦਾ ਹੁਕਮ ਆਇਆ ਤੇ ਉਹ ਦਾਦੀ ਮਾਂ ਨੂੰ ਆ ਕੇ ਕਹਿੰਦੇ ਕਿ ਦਾਦੀ ਮਾਂ ਵੀ ਸਾਨੂੰ ਕੱਲ੍ਹ ਨੂੰ ਨੀਹਾਂ ਦੇ ਵਿੱਚ ਚਿਣ ਦੇਣਾ। ਹੁਣ ਦਾਦੀ ਮਾਂ ਨੂੰ ਵੀ ਪਤਾ ਹੈ ਨਾ ਵੀ ਸ਼ਹੀਦੀ ਹੋਊਗੀ, ਤੇ ਦਾਦੀ ਮਾਂ ਉਹਨਾਂ ਨੂੰ ਹੌਸਲਾ ਦੇਣੇ ਕੇ ਮਾਰੀ ਕਹਿ ਰਹੀ ਹੈ, ਕੋਈ ਨਾ ਪੁੱਤ, ਵੀ ਨੀਹਾਂ 'ਚ ਹੀ ਚਿਣਨਗੇ, ਮਾਰ ਥੋੜ੍ਹੀ ਨਾ ਦੇਣਗੇ। ਤੇ ਸਾਹਿਬਜ਼ਾਦੇ ਵੀ, ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਵੀ ਪਤਾ ਵੀ ਹਾਂ ਕੱਲ੍ਹ ਨੂੰ ਮਾਰਾ ਸ਼ਹੀਦੀ ਦਿਨ ਹੈ, ਤੇ ਉਹ ਵੀ ਮਾਂ ਨੂੰ ਦਿਲਾਸਾ ਦੇ ਰਹੇ, ਦਾਦੀ ਬੱਚਿਆਂ ਨੂੰ ਦੇ ਰਹੀ ਤੇ ਬੱਚੇ ਦਾਦੀ ਮਾਂ ਨੂੰ ਦੇ ਰਹੇ ਕਿ ਹਾਂ ਮਾਂ, ਮਾਰ ਥੋੜ੍ਹੀ ਨਾ ਦੇਣਗੇ। ਪਰ ਬਾਈ ਉਹ ਸੱਚੀ ਅੱਜ ਮਰੇ ਨਹੀਂ, ਸੱਚੀ ਨਹੀਂ ਮਰੇ ਉਹ। ਜੇ ਉਹ ਮਰ ਜਾਂਦੇ ਤਾਂ ਅੱਜ ਇਹ ਐਡੇ ਐਡੇ ਲੰਗਰ, ਤਾਂ ਐਡੇ ਐਡੇ ਇਹ ਸਿੱਖਾਂ ਕੇ ਇਤਿਹਾਸ, ਇਹ ਐਡੇ ਜਿਹੜੇ ਆਪਣੇ ਕੀਰਤਨ ਚੱਲ ਰਹੇ ਗੁਰਦੁਆਰੇ ਕੇ ਵਿੱਚ, ਐਡੀਆਂ ਸ਼ਰਧਾਂਜਲੀਆਂ ਚੱਲ ਰਹੀਆਂ, ਇਹ ਬਾਈ ਸੱਚੀ ਨਹੀਂ ਹੋਣੀ ਤੀਆਂ। ਤੇ ਜਦੋਂ ਤੱਕ ਧਰਤੀ ਰਹੂਗੀ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ, ਜਦੋਂ ਤੱਕ ਧਰਤੀ ਰਹੂਗੀ ਉਦੋਂ ਤੱਕ ਤੇ ਉਦੋਂ ਬਾਅਦ ਵੀ ਇਹ ਨਿਸ਼ਾਨੀਆਂ ਜਿਉਂਦੀਆਂ ਰਹਿਣੀਆਂ, ਸਾਹਿਬਜ਼ਾਦਿਆਂ ਕੀਆਂ ਪੈੜਾਂ। ਤੇ ਉਹ ਸੱਚੀ ਨਹੀਂ ਮਰੇ, ਤੇ ਜਿਨ੍ਹਾਂ ਨੇ ਮਾਰੇ ਉਹ ਅੱਜ ਸੱਚੀ ਜਿਉਂਦੇ ਨਹੀਂ ਰਹੇ। ਤੇ ਉਸ ਟਾਈਮ ਵੀ ਵਜੀਦੇ ਨੇ ਕਿਹਾ ਸੀ ਕਿ ਮੈਂ ਇਹਨਾਂ ਨੂੰ ਮਾਰ ਕੇ ਵੀ ਜਿੱਤ ਨਹੀਂ ਸਕਿਆ, ਅੱਜ ਮੇਰੀ ਹਾਰ ਹੋ ਗਈ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਵੀ ਮੇਰੀ ਹਾਰ ਹੋ ਗਈ। ਇਹ ਸੀਗੇ ਯੋਧਿਆਂ ਦੀ ਸੋਚ।
ਤੇ ਇੱਕ ਮੈਂ ਹੋਰ ਛੋਟੀ ਜਿਹੀ ਗੱਲ ਕਹੂੰਗਾ। ਇੱਕ ਨਾ ਪਰਸੋਂ ਚੌਥੇ ਇੱਕ ਮੁੰਡਾ ਗੱਲ ਕਰ ਰਿਹਾ ਤਾ ਮੇਰੇ ਕੋਲ, ਕਹਿੰਦਾ ਯਾਰ ਅਸੀਂ ਵੀ ਲੰਗਰ ਲੂੰਗਰ ਨਹੀਂ ਯਾਰ, ਕਹਿ ਰਿਹਾ, ਬਹੁਤੇ ਲਾਣੇ ਚਾਹੀਦੇ, ਆਪਾਂ ਨੂੰ ਸ਼ਰਧਾਂਜਲੀ ਤੌਰ 'ਤੇ ਮਨਾਉਣਾ ਚਾਹੀਦਾ। ਬਾਈ, ਲੰਗਰ ਲਾਣੇ ਚਾਹੀਦੇ ਹੈ, ਵੱਧ ਤੋਂ ਵੱਧ ਲੰਗਰ ਲਾਓ, ਜਿੰਨੀ ਸੇਵਾ ਹੋ ਸਕੇ ਵੱਧ ਤੋਂ ਵੱਧ ਕਰੋ। ਪਿੱਛੇ ਜੀ ਸਾਡੇ ਪਿੰਡ ਵਾਲੇ ਲੰਗਰ ਲਾਉਂਦੇ ਹੈ ਦੈੜੀ, ਹੈ ਨਾ, ਰੋਡ ਦੇ ਉੱਪਰ। ਮੈਂ ਲੰਗਰ ਵਰਤਾ ਰਿਹਾ ਤਾ ਅਤੇ ਉਹ ਇੱਕ ਗੱਡੀ ਆ ਕੇ ਰੁਕੀ, ਉਹਨੇ ਲੰਗਰ ਫੜਿਆ ਮੇਰੇ ਤੋਂ ਪ੍ਰਸ਼ਾਦਾ। ਮੈਨੂੰ ਕਹਿੰਦੀ, ਆਂਟੀ ਤੀ ਉਹ, ਆਂਟੀ ਬੋਲੀ ਮੈਨੂੰ ਵੀ ਇਹ, ਕਹਿੰਦੀ, "बेटे, ये लंगर किस चीज़ का चल रहा है?" ਹਿੰਦੀ 'ਚ ਬੋਲੀ ਉਹ। ਮੈਂ ਉਸਨੂੰ ਕਿਹਾ, ਮੈਂ ਕਿਹਾ, "ਆਂਟੀ," ਮਖਾਂ, "ਵੀ ਇਹ ਗੁਰੂ ਗੋਬਿੰਦ ਸਿੰਘ है जो सिखों के 10वें गुरु हैं, उनका प्रकाश दिहाड़ा है, भी उसके नाम का लंगर चल रहा है।" वो बोली, "अच्छा अच्छा, भी आपकी कौम बड़ी अच्छी है, देखो कितना खर्चा करती है, लंगर लगाती है, गरीबों को दान देती है, भी हमें बहुत अच्छे लगते हैं जब आप लंगर लगाते हो, ऐसे करते हो आप।" ਬਾਈ, ਇਹਦੇ ਨਾਲ ਸ਼ੋਭਾ ਵੱਧਦੀ ਹੈ। ਇਹਦੇ ਨਾਲ ਹੁਣ ਉਹਨੂੰ ਪਤਾ ਲੱਗਿਆ ਵੀ ਸਿੱਖਾਂ ਕੇ 10ਵੇਂ ਗੁਰੂ ਕੌਣ ਹੈ, ਵੀ 10ਵੇਂ ਗੁਰੂ ਕਾ ਲੰਗਰ ਲੱਗਿਆ। ਇਸਕੇ ਵਿੱਚ ਜਿਹੜੀਆਂ ਕੌਮਾਂ ਆਪਣੀਆਂ, ਮੈਂ ਉਦਣ ਵੀ ਕਿਹਾ ਤਾ ਵੀ ਜਿਹੜੀਆਂ ਕੌਮਾਂ ਆਪਣੀਆਂ ਜੜ੍ਹਾਂ ਭੁੱਲ ਜਾਣਗੀਆਂ, ਫਿਰ ਉਹ ਬਹੁਤਾ ਚਿਰ ਜਿਉਂਦੀਆਂ ਨਹੀਂ ਰਹਿੰਦੀਆਂ। ਚਾਹੇ ਕਿਸੇ ਵੀ ਧਰਮ ਕੇ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਜੇ ਆਪਣੇ ਧਰਮ ਨੂੰ ਜਿਉਂਦਾ ਰੱਖਣਾ ਤਾਂ ਉਹ ਕੌਮਾਂ ਕਾ ਹੀ ਕੰਮ ਹੈ। ਲੰਗਰ ਲਾਓ, ਪ੍ਰਚਾਰ ਕਰੋ ਵੱਧ ਤੋਂ ਵੱਧ। ਤੇ ਇੱਕ ਇੱਕ ਸਟੇਟਸ ਜ਼ਰੂਰ ਪਾਏ ਕਰੋ। ਹੁਣ ਬਹੁਤੇ ਬੰਦੇ ਸਟੇਟਸ ਨਹੀਂ ਲਾਉਂਦੇ, ਕਿਉਂਕਿ ਆਪਣੇ ਨਾਲ ਹੁਣ ਤਾਂ ਇੰਟਰਨੈਟ ਦਾ ਜ਼ਮਾਨਾ ਹੈ। ਹੁਣ ਇੱਕ ਇੱਕ ਪੋਸਟ ਇੰਸਟਾਗ੍ਰਾਮ ਕੇ ਉੱਪਰ ਪਾ ਦੇ ਕਰੋ। ਕੋਈ ਤੁਹਾਨੂੰ ਪੈਸੇ ਨਾ ਮਿਲਣ ਲੱਗੇ, ਨਾ ਤੁਹਾਡੀ ਕੋਈ ਉੱਥੇ ਰੀਚ ਘਟਣ ਲੱਗੀ, ਨਾ ਕੁਛ ਹੋਰ। ਇੱਕ ਇੱਕ ਪੋਸਟ ਆਪਣੇ ਧਰਮ ਕੇ ਨਾਮ ਕੀ, ਜਦੋਂ ਇਹੋ ਜਿਹੇ ਸ਼ਹੀਦੀ ਦਿਹਾੜੇ, ਪ੍ਰਕਾਸ਼ ਪੁਰਬ ਆਉਂਦੇ ਹੈ, ਆਪਣੇ ਗੁਰੂਆਂ ਕੇ ਇੱਕ ਇੱਕ ਪੋਸਟ ਪਾ ਦੇ ਕਰੋ, ਕਿਉਂਕਿ ਆਪਣੇ ਨਾਲ ਬਹੁਤ ਸਾਰੇ ਬਾਹਰਲੀਆਂ ਜੋ ਸਟੇਟਾਂ ਨੇ, ਅਦਰ ਸਟੇਟਾਂ ਨੇ, ਉੱਥੋਂ ਦੇ ਬੰਦੇ ਆਪਣੇ ਨਾਲ ਅਟੈਚ ਹੈ। ਜਦ ਉੱਥੇ ਤੱਕ ਪੋਸਟ ਪਹੁੰਚਦੀ, ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਬਾਈ, ਇਹ ਵੀ ਹੈਗੇ ਆ ਕੋਈ। ਇੱਕ ਤਰ੍ਹਾਂ ਕੈਪਸ਼ਨ ਹਿੰਦੀ ਕੇ ਵਿੱਚ ਪਾ ਦੀ, ਕੁਛ ਪੰਜਾਬੀ ਕੇ ਵਿੱਚ ਕੈਪਸ਼ਨ ਲਿਖ ਕੇ ਪਾਓ। ਇੱਕ ਇੱਕ ਸਟੇਟਸ WhatsApp ਕੇ ਉੱਪਰ, ਆਪਣੇ ਗੈਲ ਬਹੁਤ ਨੋਨ ਪਰਸਨ ਆ, ਅਨਦਰ ਪਰਸਨ ਬਹੁਤ ਜਾਣੇ ਜੁੜੇ ਹੋਏ ਹੈ। ਤੋ ਬਾਈ, ਇਹ ਵੀ ਇੱਕ ਪ੍ਰਚਾਰ ਹੀ ਹੈ ਆਪਣੇ ਧਰਮ ਕਾ। ਸਟੇਟਸ ਵੀ ਲਾਓ, ਇੱਕ ਪੋਸਟ ਪਾਓ, ਠੀਕ ਹੈ। ਉਸ ਤੋਂ ਬਾਅਦ ਗਾਣੇ ਵਾਲੇ ਤਾਂ ਆਪਣੇ ਰੋਜ਼ੇ ਪਾਣੇ ਹੋਵਾਂਗੇ। ਆਪਣੇ ਧਰਮ ਕਾ ਪ੍ਰਚਾਰ ਕਰੋ, ਪੰਜਾਬ ਕਾ। ਇਹ ਇੱਕ ਹੋਰ ਦੱਸਾਂ, ਜਿੰਨੇ ਵੀ ਧਰਮ ਹੈ ਬਾਈ, ਸਭ ਕੀ ਇੱਜ਼ਤ ਕਰੋ। ਧਰਮ ਸਾਰੇ ਚੰਗੇ ਹੈ, ਧਰਮ ਕੀ ਇੱਜ਼ਤ ਕਰੋ, ਨਫ਼ਰਤ ਨਾ ਫੈਲਾਓ। ਤੇ ਬਹੁਤ ਬੜਾ ਇਤਿਹਾਸ ਕੇ ਜਿਹੜੇ ਸਾਹਿਬਜ਼ਾਦਿਆਂ ਕੇ ਦਿਨ ਹੈ ਇਹ, ਬਹੁਤ ਬੜਾ ਇਤਿਹਾਸ ਹੈ ਇਹ। ਤੇ ਮਾਤਾ ਗੁਜਰੀ ਕੀ ਉਮਰ ਚੈੱਕ ਕਰੋ ਤੇ ਉਹਨਾਂ ਬੱਚਿਆਂ ਕੀ ਉਮਰ ਚੈੱਕ ਕਰੋ। ਤੇ ਬਈ ਇਹ ਜਿਹੇ ਦਿਨਾਂ ਨੂੰ ਮਾੜਾ ਜਿਹਾ ਸਮਝੋ ਤੇ ਇਹਨਾਂ ਨੂੰ 1-2 ਮਹੀਨੇ ਕੀ ਸ਼ਹੀਦੀ ਨਾ ਸਮਝੋ, ਇਹ ਸਾਰੀ ਉਮਰਾਂ ਕੀ ਸ਼ਹੀਦੀਆਂ ਏ। ਸੋ ਜਿਹੜੀਆਂ ਫੋਰਮੈਲਿਟੀਆਂ ਮੈਂ ਉੱਦਣ ਵੀ ਕਿਹਾ ਤਾਂ ਇਹ ਬੰਦ ਕਰ ਦਿਓ, ਵੀ ਜਿਹੜੀ ਇੱਕ ਹੈ ਸਾਹਿਬ ਸ਼ਹੀਦੀ ਦਿਹਾੜੇ ਚੱਲ ਰਹੇ, ਹਫ਼ਤਾ ਇੱਕ ਮੀਟ ਬੰਦ ਕਰ ਦਿਆ, 2 ਦਿਨ ਮੀਟ ਬੰਦ ਕਰ ਦਿਆ, ਵਾਲ ਨਹੀਂ ਕਟਾਏ, ਠੀਕ ਹੈ, ਉਸ ਤੋਂ ਬਾਅਦ ਫੇਰ ਉਹੀ ਰੈਗੂਲਰ ਮਾ ਚੱਲਣ ਲੱਗ ਜਾਂਗੇ। ਸੋ ਇਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖੋ। ਜੇ ਇਹਨਾਂ ਨੂੰ ਸਾਂਭ ਕੇ ਰੱਖੋਗੇ ਤਾਂ ਥਾਰੇ ਇਤਿਹਾਸ, ਤਾਂ ਥਾਰੇ ਧਰਮ ਜਿਉਂਦੇ ਰਹੋਗੇ, ਤਾਂ ਥਾਰੀਆਂ ਆਉਣ ਵਾਲੀਆਂ ਕੌਮਾਂ ਬਚਦੀਆਂ ਰਹੂੰਗੀਆਂ। ਨਹੀਂ ਫਿਰ ਅਜਿਹੇ ਵਜੀਦੇ ਔਰੰਗਜ਼ੇਬ ਵਰਗੇ ਫਿਰ ਪੈਦਾ ਹੁੰਦੇ ਹੋਊਗੇ, ਜੇ ਥਮੇ ਨਾ ਸਾਂਭੀਆਂ ਇਹ ਚੀਜ਼ਾਂ, ਤੇ ਉਹਨਾਂ ਨੇ ਫਿਰ ਇਹੀ ਘਾਣ ਕਰਨੇ ਹੈ। ਸੋ ਆਪਣੇ ਧਰਮ ਵੱਲ ਨਿਗਾਹ ਮਾਰੋ, ਆਪਣੇ ਇਤਿਹਾਸ ਵੱਲ ਨਿਗਾਹ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।